ਹਾਂਜੀ ਗਾਇਸ ਵੀਰੇ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਠੰਡ ਬਹੁਤ ਆ ਗਾਇਸ ਵੀਰੇ, ਬਹੁਤ ਜ਼ਿਆਦਾ। ਤੇ ਆਪਾਂ ਉੱਠ ਕੇ ਨਹਾ ਲਏ ਗਰਮ ਪਾਣੀ ਨਾਲ, ਨਹਾ ਲਏ। ਅੱਜ ਹੈਗੀ ਆ 30 ਤਰੀਕ ਹਨਾ, ਤੇ ਆਪਾਂ ਨਹਾ ਲਏ ਗਰਮ ਪਾਣੀ ਨਾਲ। ਹੁਣ ਆਪਾਂ ਪੀਣ ਲੱਗੇ ਆ ਚਾਹ, ਠੀਕ ਹੈ ਨਾ? ਤੇ ਚਾਹ ਮੇਰੀ ਬਣਦੀ ਪਈ ਆ ਤੇ ਹੁਣ ਆਪਾਂ ਪੀਵਾਂਗੇ ਚਾਹ। ਤੇ ਤੁਸੀਂ ਚੈਨਲ ਨੂੰ ਜਿਹਨੇ ਨਹੀਂ ਕੀਤਾ ਹਜੇ ਤੱਕ, ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਬੈਲ ਆਈਕਨ ਦਾ ਨੋਟੀਫਿਕੇਸ਼ਨ ਦਾ ਉਹ ਹੁੰਦਾ, ਉਹਨੂੰ ਨੱਪ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏ। ਘੰਟੀ ਨੂੰ ਦਬਾ ਦਿਓ, ਠੀਕ ਹੈ ਨਾ? ਤੇ ਬਾਕੀ ਤੇ ਅੱਜ ਵਲੌਗ ਨਾਲ ਤੁਸੀਂ ਬਣੇ ਰਹੋ, ਠੀਕ ਹੈ ਨਾ? ਅੱਗੇ ਗਾਇਸ ਵੀਰੇ, ਮੇਰੇ ਪੈਰ ਸੁੰਨ ਹੋ ਗਏ ਪਤਾ, ਮੈਂ ਹੁਣ ਜਰਾਬਾਂ ਪਾਈਆਂ। ਚਾਹ ਉਬਲ ਗਈ, ਚਾਹ, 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 ਚਾਹ। ਹਾਂ, ਗਰਮ ਗਰਮ ਚਾਹ ਪੀਓ ਗਾਇਸ ਵੀਰੇ। ਤੇ ਗਾਇਸ ਵੀਰੇ, ਆਪਾਂ ਬਹੁਤ ਠੰਡਾ, ਪ੍ਰਗਟ ਹਜੇ ਪਿਆ ਵਾ, ਵੇਖੋ ਰਜਾਈ 'ਚ। ਤੇ
ਠੰਡ ਬਹੁਤ ਆ।
ਗਾਇਸ ਵੀਰੇ, ਇਹ ਚੱਲ ਰਿਹਾ, ਸਫਾਈ ਚੱਲਦੀ ਪਈ ਹੈ, ਨਰੇਗਾ ਦੇ ਲੱਗੇ ਹੋਏ ਆ, ਕਿਉਂਕਿ ਬਾਬਾ ਜੀ ਦਾ ਜਨਮ ਦਿਨ ਆ ਰਿਹਾ ਨਾ, ਨਗਰ ਕੀਰਤਨ ਹੁੰਦਾ ਆ। ਨਗਰ ਕੀਰਤਨ ਤੇ ਫਿਰ ਸਫਾਈ ਚਾਹੀਦੀ। ਇੱਥੇ ਪਿੰਡ ਸਾਰਾ ਸਾਫ਼ ਹੋ ਜਾਣਾ, ਸਾਰੇ ਸਫਾਈ ਕਰਨਗੇ, ਦੇਖਿਓ ਇੱਥੇ ਨਗਰ ਕੀਰਤਨ ਤੇ। ਤੇ ਸਾਡੀ ਵੀ ਇੱਟਾਂ ਬਾਹਰ ਪਈਆਂ ਬਜਰੀ, ਹੁਣ ਕੀ ਕਰੀਏ? ਹੁਣ ਮਿਸਤਰੀ ਲਾਉਣਾ ਸੀਗਾ, ਠੰਡ ਕਰਕੇ ਮੈਂ ਕਿਹਾ ਨਹੀਂ, ਉਹ ਵੀ ਨਿਬੜ ਜਾਂਦਾ। ਤੇ ਹਾਂ, ਨਗਰ ਕੀਰਤਨ ਐਤਵਾਰ ਦਾ। ਪ੍ਰਗਟ ਸਕੂਲ ਦਾ ਕੰਮ ਕਰਦਾ ਪਿਆ ਰਜਾਈ 'ਚ ਬਹਿ ਕੇ। ਤੇ ਠੰਡ ਲੱਗ ਤੇ ਮੈਂ ਕੁਛ ਬਣਾਈਏ ਖਾਣ ਨੂੰ, ਭੁੱਖ ਲੱਗੀ। ਕੀ ਖਾਣ ਨੂੰ ਮੰਗਾਵਾਂ? ਮੈਂ ਚੱਲੀ ਆ ਗਾਇਸ ਵੀਰੇ ਘਰ। ਮੈਂ ਆਈ ਸੀਗੀ ਇੱਧਰ ਚਾਚੀ ਕੇ ਘਰੇ ਤੇ ਗੇੜਾ ਜਿਹਾ ਕੱਢਣ, ਤੇ ਖੜੇ ਪਸ਼ੂ ਚਾਚੇ ਕੇ। ਤੇ ਹੁਣ ਮੈਂ ਚੱਲੀ ਆ ਘਰ ਨੂੰ, ਦੇਖਦੀ ਹਾਂ ਪ੍ਰਗਟ ਕੀ ਕਰਦਾ ਜਾ ਕੇ। ਤੇ ਸੂਰਜ ਨਿਕਲਿਆ, ਦੇਖ ਲਓ, ਗਾਰ ਕੱਢੀ ਪਈ ਆ। ਨਗਰ ਕੀਰਤਨ ਨਾ, ਨਾਲੀਆਂ ਦੀ ਸਫਾਈ ਹੁੰਦੀ ਪਈ, ਨਗਰ ਕੀਰਤਨ ਹੁਣ ਬਾਬਾ ਜੀ ਦਾ ਜਨਮ ਦਿਨ ਆਉਣ ਵਾਲਾ ਨਾ ਨਵੇਂ ਸਾਲ 'ਚ, ਫਿਰ ਇੱਥੇ ਸਾਰੇ ਸਫਾਈ ਕਰ ਦੇਣ, ਸਾਰੇ ਪਾਥੀਆਂ ਪੁੱਥੀਆਂ ਚੱਕ ਦੇਣਗੇ, ਸਾਰੀ ਸਫਾਈ ਹੋ ਜੂਗੀ। ਦੇਖੋ ਕਿੰਨਾ ਸਾਫ਼ ਸਾਫ਼ ਲੱਗਦਾ ਪਿੰਡ ਸਾਡਾ।
ਆ ਗਾਇਸ ਵੀਰੇ, ਸਾਡੀ ਨਵੀਂ ਰਜਾਈ ਆ ਗਈ। ਸਾਡੀ ਨਵੀਂ ਰਜਾਈ ਆ ਗਈ ਜੀ, ਰੂੰ ਦੀ, ਦੇਸੀ ਰੂੰ ਦੀ ਰਜਾਈ ਆ। ਅਸੀਂ ਭਰਾਈ ਡਬਲ ਬੈੱਡ ਦੀ। ਪਾਲਾ ਬਹੁਤ ਲੱਗਦਾ ਸੀ ਗਾਇਸ ਵੀਰੇ।
ਇਹਦੇ ਬੜਾ ਲੱਗੂ।
ਹੈ?
ਇਹਦੇ ਨਾ ਬੜਾ ਲੱਗੂ।
ਆਹੋ।
ਪਤਾ ਕਿੱਡੀ ਵਧੀਆ ਹੈ। ਭਾਰੀ ਪਤਾ ਕਿੰਨੀ ਹੈ? ਹਾਂ, ਮੈਂ ਕੰਮ ਕਰ
ਦਿਖਾਓ ਤੁਸੀਂ ਖੋਲ ਕੇ।
ਇਹਦੇ ਚ ਨਾ ਭਾਰੀ ਤਾਂ ਬਹੁਤ, ਨਾਲੇ ਸਾਰਿਆਂ ਦੇ ਆ।
ਭਾਰੀ ਵਾਵਾ ਹੋਣੀ ਆ। ਹੂੰ।
ਸਾਰਿਆਂ ਤੇ ਆ ਜਾ ਕਰੂ।
ਗਲਾਫ ਚੜਾਉਣ ਵਾਲਾ ਬਸ ਨਾ। ਗਲਾਫ ਕਿਹੜਾ?
ਮੋਟੀ ਬਹੁਤ ਆ।
ਹੈ?
ਮੋਟੀ ਬਹੁਤ। ਯਾਰ ਇਹ ਅਜਵਾ ਜਦੋਂ ਗਲਾਫ ਚੜ ਗਿਆ ਤੇਰੇ ਵਾਲਾ। ਇਹ ਗਲਾਫ ਨਾ ਪਤਾ ਕਿਵੇਂ ਚੜਾਉਣਾ? ਇਹ ਮਿਣ ਕੇ ਚੜਾਉਣਾ, ਇੱਕ ਪਾਸੇ ਵਿਹਲਾ ਰਹਿ ਜਾਂਦਾ ਤੇ ਇੱਕ ਪਾਸੇ ਸਹੀ ਰਹਿ ਜਾਂਦਾ ਉਹਦਾ, ਇੱਕ ਪਾਸੇ ਤਾਂ ਲੰਮੀ ਜ਼ਿਆਦਾ, ਇੱਕ ਪਾਸੇ ਚੌੜੀ ਘੱਟ, ਉਵੇਂ ਹੀ ਗਲਾਫ ਆ। ਗਲਾਫ ਨਾ ਮਿਣ ਕੇ ਉੱਤੇ ਉਵੇਂ ਚੜਾਇਆ ਹੁੰਦਾ, ਆਪਾਂ ਉਵੇਂ ਚੜਾਉਣਾ। ਕੰਮ ਹੋ ਗਿਆ ਕਲੀਅਰ ਤੇਰਾ ਸਕੂਲ ਦਾ?
ਹਾਂ, ਮੇਰਾ ਸਾਰਾ ਹੋ ਗਿਆ ਕਲੀਅਰ।
ਵਾਹ, ਠੀਕ। ਮੈਂ ਕੰਮ ਜਿਹਾ ਕਰਦਾ ਥੋੜਾ ਜਿਹਾ।
ਨਹੀਂ, ਰਜਾਈ ਸੋਹਣੀ ਆ, ਨਿੱਘੀ ਬਹੁਤ ਹੋਣੀ। ਦੇਖੋ।
ਨਹੀਂ ਤਾਂ ਸਾਨੂੰ ਠੰਡ ਬਹੁਤ ਲੱਗਦੀ ਹੈ।
ਤੇ ਸਾਡੀ ਨਵੀਂ ਰਜਾਈ ਆ ਗਈ, ਨਵੀਂ ਰਜਾਈ। ਰੂੰ ਦੀ ਆ, ਦੇਸੀ ਰੂੰ ਦੀ। ਇਹ ਤੇ ਪਾਵਾਂਗੇ ਰਜਾਈ, ਨਵੀਂ ਰਜਾਈ।
ਦੇਸੀ ਰੂੰ ਦੀ ਉਹ ਵੀ ਉਹਦਾ ਭਰਾਉਣੀ ਦਾ ਭਰਾਲਾ।
ਹੈਂ?
ਰੂੰ ਆ ਨਾ ਮੇਰੇ ਕੋਲੇ ਹੈਗੀ ਆ।
ਹਾਂ।
ਜਿਹੜੀ ਰਜਾਈ ਕੱਢੀ ਨਾ ਇਹਨੇ ਚੰਦਾ।
ਹਾਂ।
ਉਹ ਆਂਹਦਾ ਜੇ ਭਰਾਉਣੀ ਤਾਂ ਮੈਂ ਭਰ ਦੂੰਗਾ।
ਆਹੋ, ਭਰਾ ਲਓ, ਕੰਮ ਕੋਈ ਆਊ ਜਾਂਦਾ ਫੇਰ ਉੱਤੇ ਲਈ ਜਾਂਦੀ ਨਾ। ਚਾਹੀਦੀ ਰਜਾਈਆਂ ਤਾਂ। ਹੁਣ ਤਾਂ ਬੈੱਡ ਵੀ ਦੋ ਆ, ਇਹ 'ਚ ਰੱਖ ਲਾਂਗੇ। ਫਾਈਬਰ ਵਾਲੀ ਫਿਰ ਰੱਖ ਦਿੰਦੇ ਆ ਵਾਲੀ, ਇਹ ਗਲਾਫ ਇਹ ਤੇ ਚੜਾਵਾਂਗੇ। ਲੈ ਕੇ ਆਏ ਮੂੰਗਫਲੀ, ਆਪਾਂ ਰਜਾਈ 'ਚ ਬਹਿ ਕੇ ਖਾਵਾਂਗੇ ਮੂੰਗਫਲੀ। ਗਾਇਸ ਵੀਰੇ, ਮੂੰਗਫਲੀ। ਰਜਾਈ 'ਚ ਬਹਿ ਕੇ ਮੂੰਗਫਲੀ ਖਾਣ ਦਾ ਮਜ਼ਾ ਹੀ ਹੋਰ ਆ ਨਾ। ਸਾਰੇ ਖਾਂਦੇ ਆ ਨਾ। ਖਾ ਲਓ
ਕੀ ਹੋਣਾ ਫੇਰ?
ਅਸੀਂ ਹੁਣ ਮੂੰਗਫਲੀ ਖਾਵਾਂਗੇ ਤੇ ਨਾਲ ਨਾਲ ਅਸੀਂ ਦੇਖਾਂਗੇ ਭੂਤਾਂ ਵਾਲੀ ਫਿਲਮ। ਤੇ
ਕੀ ਭੂਤਾਂ ਵਾਲੀ ਫਿਲਮ ਆ? ਗਾਇਸ, ਮੈਨੂੰ ਭੂਤਾਂ ਵਾਲੀ ਫਿਲਮ ਪਸੰਦ ਆ, ਪਰ ਮੈਨੂੰ ਨਹੀਂ।
ਜਾਨਵਰਾਂ ਵਾਲੀਆਂ, ਜਿਵੇਂ ਸ਼ੇਰ ਵਾਲੀ।
ਉਹ ਤਾਂ ਪਸੰਦ ਆ।
ਸ਼ੇਰ ਵਾਲੀ ਨੀ ਤੁਹਾਨੂੰ?
ਸ਼ੇਰ ਵਾਲੀ ਪਸੰਦ ਆ। ਸ਼ੇਰ ਵਾਲੀ। ਫਿਰ ਲਾਓ।
ਸ਼ੇਰ ਵਾਲੀ ਤਾਂ ਉਹਨੇ ਜਿਹੜੀ ਜਿਹਦੇ 'ਚ ਸ਼ੇਰ ਹੁੰਦਾ ਵਾ।
ਹਾਂ। ਹਾਂ, ਸ਼ੇਰ ਹੀ ਹੁੰਦਾ ਫੇਰ।
ਜੰਗਲ ਦੇ ਵਿੱਚ ਭਾਈ ਫਸ ਜਾਂਦਾ।
ਹੁਣ ਦੀ ਸਟੋਰੀ ਸੁਣਾਉਣੀ ਹੈ ਕਿ ਲਾਉਂਗੇ ਵੀ?
ਲਾਨੀ ਆ।
ਕਿੰਨੇ ਦੀ ਲੈ ਮੂੰਗਫਲੀ? 20 ਰੁਪਏ ਦੀ?
ਹਾਂ।
ਜਿਹੜੀ ਸ਼ਹਿਰ ਆਪਣੇ ਗਰਮ ਗਰਮ ਵੇਚਦੇ ਆ ਨਾ।
ਹਾਂ, ਪਰ ਆਉਂਦੇ ਨੂੰ ਠੰਡੀ ਹੁੰਦੀ ਫਿਰ। ਆਉਂਦੇ ਨੂੰ ਠੰਡੀ ਹੋ ਜਾਂਦੀ ਹੈ, ਫਾਇਦਾ ਕੀ ਆ?
ਵਧੀਆ ਹੁੰਦੀ ਆ ਉਹ।
ਪਰ ਨਹੀਂ, ਆਉਂਦੇ ਨੂੰ ਠੰਡੀ ਹੁੰਦੀ, ਫਾਇਦਾ ਕੀ?
ਇੱਕ ਲੈ ਬਿਲਕੁਲ 50 50।
ਦੋ ਪੈਕਟ।
ਮੈਨੂੰ ਬਹੁਤ ਪਸੰਦ ਆ।
ਮਸਾਂ ਹੀ ਮਿਲੇ 50 50। ਪਹਿਲਾਂ ਦੇਖਣ ਗਿਆ ਉੱਥੇ ਜੀਰੇ ਵਾਲੇ ਸੀ ਸਾਈਡ ਤੇ।
ਪ੍ਰਗਟ, ਚਾਹ ਹੀ ਬਣਾ ਲਿਆ।
ਉਹ ਮੈਂ ਨਹੀਂ ਬਣਾਉਣੀ। ਉਹ ਮੈਨੂੰ ਕਿਹੜਾ ਆਉਂਦੀ ਯਾਰ, ਹੁਣ ਮੈਨੂੰ ਕੋਈ ਇੰਨੇ ਆ।
ਸਿੱਖ ਲੈ ਫਿਰ।
ਸਿੱਖਣੀ ਕਾਹਤੋਂ ਮੈਂ?
ਮੰਮੀ ਨੂੰ ਰਜਾਈ 'ਚ ਚਾਹ ਦਿਆ ਕਰ।
ਕੀ?
ਸਿੱਖ ਲੈ, ਰਜਾਈ 'ਚ ਚਾਹ ਦਿਆ ਕਰ।
ਮੈਨੂੰ ਆਉਂਦੀ ਤਾਂ ਹੈ।
ਗਲਾਫ ਚੜਾਈ ਜਾਂਦੇ ਇੱਧਰ। ਫੜਾਓ।
ਹੋਰ ਤੇ ਰੱਖਣਾ ਪੈਣਾ ਇਹ।
ਇਹ ਤੇ ਬੈੱਡ ਤੇ ਵੱਡੇ ਤੇ ਵਿਛਾ ਕੇ ਚੜੂ।
ਸਭ ਕੀ ਬਾਤ।
ਗਾਇਸ ਵੀਰੇ, ਆਪਾਂ ਖਾਣ ਲੱਗੇ ਆ ਰੋਟੀ। ਕਾਹਦੀ ਸਬਜ਼ੀ ਆ ਭਲਾ ਦੱਸੋ? ਇਹ ਹੈਗੀ ਦੁੱਧ ਦੀ ਸਬਜ਼ੀ, ਚੂਰੀ ਕੁੱਟ ਕੇ।
ਪਾਪਾ ਦਾ ਗੱਦੀ ਬੈਠ ਕੇ ਜਦੋਂ ਬੈਠੋ ਇਹ ਖਾਓ।
ਕਿੱਦਾਂ ਦੀ ਬਣੀ ਹੈ ਸਬਜ਼ੀ?
ਹਜੇ ਤਾਂ ਖਾਧੀ ਵੀ ਨਹੀਂ।
ਟੇਸਟ ਕਰ।
ਆ ਡੈਡੀ ਮਿਰਚਾਂ ਕੱਢੀ ਨੇ, ਮੈਂ ਕਿਹਾ ਖਾ ਲਓ, ਬਹੁਤ ਸਵਾਦ ਹੁੰਦੀਆਂ। ਆ ਮਿਰਚ ਅਸਲੀ ਆ, ਖਾਓ ਆ ਲਓ।
ਪ੍ਰਗਟ ਤੇ ਡੈਡੀ ਖਾਂਦੇ ਪਏ ਰੋਟੀ ਚੂਰੀ ਕੁੱਟ ਕੇ। ਮਿਰਚਾਂ ਦੇਖੋ ਕੱਢੀਆਂ ਇਹਨਾਂ ਨੇ ਸਾਈਡ ਤੇ।
ਡੈਡੀ ਨੇ ਕੱਢੀ, ਮੈਂ ਤਾਂ ਇੱਕ ਵੀ ਨਹੀਂ ਕੱਢੀ।
ਤੇ ਗਾਇਸ ਨਾ ਸਾਡੀ ਨਵੀਂ ਰਜਾਈ ਦੇਖ ਲਓ ਕਿੰਨੀ, ਇਹ ਨਾ ਦੇਸੀ ਰੂੰ ਦੀ ਹੈ, ਦੇਸੀ ਰੂੰ ਦੀ ਰਜਾਈ ਬਣਵਾਈ ਆ ਅਸੀਂ। ਦੇਸੀ ਰੂੰ ਦੀ ਰਜਾਈ ਆ ਇਹ, ਤੇ ਉੱਤੇ ਗਲਾਫ ਚੜਾਇਆ ਸ਼ਨੀਲ ਦਾ। ਤੇ ਕਿਉਂਕਿ ਨਾ ਕਹਿੰਦੇ ਦੇਸੀ ਰੂੰ ਦੀ ਜਿਹੜੀ ਨਿੱਘੀ ਵਾਲੀ ਹੁੰਦੀ, ਸਾਡੇ ਤਾਂ ਹੈਗੀ ਠੰਡ ਬਹੁਤ, ਕਿਉਂਕਿ ਨਹਿਰਾਂ ਲੱਗਦੀਆਂ।
7.5 ਕਿਲੋ ਉਹਦਾ ਵਜਨ ਹੋ ਗਿਆ।
ਹੈਂ?
2.5 ਕਿਲੋ ਉਹਦਾ ਜਿਹੜਾ ਗਲਾਫ ਦੇ ਜਿਹੜੇ 7.5 ਤੇ 2.5, 10 ਕਿਲੋ ਤੇ 2 ਕਿਲੋ ਉਹਦਾ, 12 ਕਿਲੋ ਵਜਨ।
8 ਕਿਲੋ ਰੂੰ ਪਾਈ ਆ ਇਹਦੇ ਚ ਰਜਾਈ ਚ, ਦੇਸੀ ਰੂੰ ਆ। ਦੂਜੀਆਂ ਪੁਰਾਣੀਆਂ ਰਜਾਈਆਂ ਪਈਆਂ ਸੀ ਨਾ ਸਿੰਗਲ, ਉਹਦੇ ਚੋਂ ਕਢਾ ਕੇ ਅਸੀਂ ਡਬਲ ਬੈੱਡ ਦੀ ਬਣਾ ਲਈ, ਕਿ ਨਿੱਘੀ ਵਾਲੀ ਆ। ਤੇ ਗਾਇਸ ਰੇ ਖਾਣ ਲੱਗੇ ਆ ਰੋਟੀ, ਤੇ ਅਸੀਂ ਹੋ ਗਏ ਫ੍ਰੀ ਹੁਣ, ਰੋਟੀ ਪਾਣੀ ਖਾਂਦੇ ਪਏ ਪਿਓ ਪੁੱਤ, ਠੀਕ ਆ। ਤੇ ਤੁਹਾਨੂੰ ਕਿੱਦਾਂ ਲੱਗਿਆ ਅੱਜ ਦਾ ਵਲੌਗ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਠੰਡ ਬਹੁਤ ਆ, ਠੰਡ ਤੋਂ ਬਚੇ ਰਹੋ।
ਠੰਡ ਤੋਂ ਬਚੇ ਰਹੋ।
ਇੱਧਰ ਤਾਂ ਚੂਰੀਆਂ ਕੁੱਟ ਕੇ ਖਾਧੀਆਂ ਜਾ ਰਹੀਆਂ।
ਜਵਾਕਾਂ ਦੇ ਮੋਟੇ ਕੱਪੜੇ ਪਾ ਕੇ, ਟੋਪੀਆਂ ਦਸਤਾਨੇ ਪਾ ਕੇ ਰੱਖਿਓ ਜੀ।
ਮਿਰਚਾਂ ਇੰਨੀਆਂ ਪਈਆਂ ਨਾ।
ਕੋਈ ਮਿਰਚ ਨਹੀਂ।
ਤੁਸੀਂ ਆਪ ਦੇ ਹਿਸਾਬ ਨਾਲ ਪਾਈਆਂ, ਭੁੱਲ ਗਏ।
ਇੰਨੀ ਟੇਸਟੀ ਬਣੀ ਦੁੱਧ ਦੀ ਸਬਜ਼ੀ।
ਸਾਵਾ।
ਮੈਂ ਗੰਢਾ ਭੁੰਨ ਕੇ ਦੁੱਧ ਦੀ ਸਬਜ਼ੀ ਬਣਾਈ, ਤੁਸੀਂ ਵੀ ਬਣਾਉਂਦੇ ਹੋ?
ਆ ਮਿਰਚਾਂ ਦੇਖੋ ਹਰੀਆਂ।
ਇਹ ਤਾਂ ਮੈਂ ਕੱਢਣਾ, ਤੂੰ ਕੱਢ।
ਚੰਗੀ ਹੁੰਦੀ ਹੈ ਦੁੱਧ ਦੀ ਸਬਜ਼ੀ, ਖਾਣੀ ਚਾਹੀਦੀ ਹੈ। ਵਿੱਚ ਅਦਰਕ ਪਾ।
ਇੱਕ ਬੁਰਕੀ ਵੀ ਨਹੀਂ ਖਾਧੀ ਸੀ, ਮਿਰਚਾਂ ਕੱਢਣ ਤੇ ਲੱਗੇ ਆ।
ਇੰਨੀ ਟੇਸਟੀ ਹੈ, ਇਹਨੂੰ ਨਖਰੇ ਆਉਂਦੇ ਨੇ।
ਇੰਨੀ ਮਿਰਚ ਤਾਂ ਹੈ ਨਹੀਂ। ਠੰਡ ਲੱਗਦੀ ਗਾਇਸ ਵੀਰੇ, ਮੈਂ ਰਜਾਈ 'ਚ ਬਹਿ ਕੇ ਖਾਂਦੀ ਹਾਂ।
ਮੇਰੇ ਤੋਂ ਗਾਇਸ ਖਾਧੀ ਨਹੀਂ ਗਈ। ਹਾਂ।
ਹਾਂਜੀ ਗਾਇਸ ਵੀਰੇ, ਆਪਾਂ ਵਿਹਲੇ ਹੋ ਗਏ, ਰੋਟੀ ਪਾਣੀ ਖਾ ਲਿਆ, ਠੀਕ ਆ। ਤੇ ਗਾਇਸ ਵੀਰੇ, ਵਲੌਗ ਤੁਹਾਨੂੰ ਕਿਵੇਂ ਲੱਗਿਆ ਅੱਜ ਵਲੌਗ? ਮੈਨੂੰ ਪਤਾ ਕੁਝ ਖਾਸ ਨਹੀਂ ਸੀਗਾ ਹਨਾ, ਚਲ ਕੋਈ ਨਹੀਂ, ਤੁਸੀਂ ਫਿਰ ਵੀ ਸਪੋਰਟ ਕਰਿਓ। ਸੌਰੀ ਗਾਇਸ ਵੀਰੇ, ਕੀ ਕਰਾਂ, ਠੰਡ 'ਚ ਕੋਈ ਵਲੌਗ ਹੀ ਨਹੀਂ ਸੁੱਝਦਾ ਮੈਨੂੰ, ਕੀ ਬਣਾਵਾਂ ਗਾਇਸ ਵੀਰੇ। ਤੇ ਸਾਰੇ ਜਣੇ ਸਪੋਰਟ ਕਰਿਓ ਪਲੀਜ਼, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਗਾਇਸ ਵੀਰੇ, ਠੀਕ ਆ ਨਾ? ਤੇ ਗਾਇਸ ਵੀਰੇ, ਨਵੀਂ ਰਜਾਈ ਕਿੱਦਾਂ ਲੱਗੀ ਤੁਹਾਨੂੰ? ਵਧੀਆ ਵਰ ਨਵੀਂ ਰਜਾਈ, ਠੀਕ ਆ, ਨਿੱਘੀ ਬਹੁਤ ਆ। ਤੇ ਨਿਸ਼ਾ ਭੈਣ ਲੰਡਨ ਚ ਆ, ਨਿਸ਼ਾ ਭੈਣ ਨੇ ਆਉਣਾ ਸਾਡੇ ਕੋਲੇ, ਤੇ welcome ਨਿਸ਼ਾ ਭੈਣ, ਤੁਸੀਂ ਆਓ ਸਾਡੇ ਘਰੇ, ਸਾਡੇ ਪਿੰਡ। ਉਹਨਾਂ ਨੇ ਆਉਣਾ ਰਹਿਣ ਮੇਰੇ ਕੋਲੇ, ਕਹਿੰਦੇ ਸੀ ਮੈਂ ਰਹੂੰਗੀ ਇੱਕ ਅੱਧਾ ਦਿਨ, ਤੇ ਮੈਂ ਕਿਹਾ ਠੀਕ ਹੈ। ਕਹਿੰਦੇ ਉਹਨਾਂ ਨੇ ਆਉਣਾ ਲੰਡਨ ਤੋਂ। ਤੇ ਬਾਕੀ ਨਿਸ਼ਾ ਭੈਣ ਨੇ ਕਿਹਾ ਸੀ ਕਿ ਜ਼ਰੂਰ ਮੇਰਾ ਨਾਮ ਵਲੌਗ 'ਚ ਲਿਓ, ਕਿਉਂਕਿ ਉਹਨਾਂ ਦੇ ਕਈ ਭੈਣ ਭਰਾਵਾਂ ਨੂੰ ਯਕੀਨ ਨਹੀਂ ਹੁੰਦਾ ਕਿ ਉਹਨਾਂ ਦੀ ਮੇਰੇ ਨਾਲ ਗੱਲ ਹੁੰਦੀ ਆ। ਤੇ ਨਿਸ਼ਾ ਭੈਣ ਸੱਚੀ ਆ ਵੀ ਸਾਡੀ ਗੱਲਬਾਤ ਹੁੰਦੀ ਆ, ਭੈਣ ਬਹੁਤ ਨਾਈਸ ਆ, ਬਹੁਤ ਵਧੀਆ ਸੁਭਾਅ ਭੈਣ ਦਾ। ਤੇ ਮੈਂ ਛੇਤੀ ਲੰਡਨ ਜਾ ਰਹੀ ਆ ਭੈਣ ਕੋਲੇ, ਪਾਸਪੋਰਟ ਬਣਨ ਦੇ ਦਿੱਤਾ ਮੈਂ, ਤੇ ਛੇਤੀ ਮੈਂ ਲੰਡਨ ਪਹੁੰਚੂਗੀ, ਤੁਸੀਂ ਮੈਨੂੰ ਜਹਾਜ਼ 'ਚ ਬੈਠੀ ਦੇਖੋਗੇ। ਸੱਚੀ ਜਾ ਰਹੀ ਹਾਂ ਮੈਂ ਲੰਡਨ ਗਾਇਸ ਵੀਰੇ, ਮਜ਼ਾਕ ਨਹੀਂ ਮੈਂ ਕਰਦੀ, ਸਹੁੰ ਲੱਗੇ, ਸੱਚੀ ਜਾ ਰਹੀ ਮੈਂ ਲੰਡਨ। ਲੈ ਸੱਚੀ, ਹਾਂ। ਮਜ਼ਾਕ ਕਰਦੀ ਭਲਾ ਮੈਂ? ਉਹ ਨਹੀਂ ਭਰਾਵੋ, ਮਜ਼ਾਕ ਨਹੀਂ ਕਰਦੀ। ਲੰਡਨ ਦਾ ਵੀਜ਼ਾ ਮਿਲਣਾ ਮੈਨੂੰ, ਲੰਡਨ ਜਾਣਾ ਮੈਂ ਜਹਾਜ਼ ਤੇ ਵੇਖ।
ਤੇ ਅਸੀਂ
ਨਾ ਜਾਊਂਗੀ, ਤੂੰ ਤਾਂ ਕਹਿੰਦਾ ਤੇ ਅਸੀਂ, ਤੁਸੀਂ ਵੀ ਜਾਓਗੇ, ਤੁਹਾਨੂੰ ਲੈ ਕੇ ਜਾਊਂ ਪੁੱਤ। ਕਹਿੰਦਾ ਤੇ ਅਸੀਂ, ਤੈਨੂੰ ਥੋੜੀ ਛੱਡ ਕੇ ਜਾਊਂਗੀ, ਤਿੰਨਾਂ ਦੇ ਵੀਜ਼ੇ ਲਵਾਉਂ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਠੀਕ ਆ। ਤੇ ਮਿਲਦੇ ਆ ਗਾਇਸ ਵੀਰੇ ਅਗਲੇ ਵਲੌਗ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਗਾਇਸ ਵੀਰੇ। ਮਿਲਦੇ ਆ ਅਗਲੇ ਵਲੌਗ 'ਚ। Thank you.
Like, share, comment guys ਕਰ ਦਿਓ।